ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵੈੜਾਂ ਨੇ ਬਾਈ, ਤਾਜ਼ੀਆਂ ਸੂਣ ਵਾਲੀਆਂ ਗੱਭਣਾਂ ਨੇ ਤੇ ਇੱਕ ਬਾਈ ਵੱਛੀ ਆ ਟੌਪ ਦੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਜਸਵਿੰਦਰ ਸਿੰਘ ਭਾਊ ਜੀ, ਪਿੰਡ ਆਪਣਾ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਾ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
90410 88838।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਨਗੀਨਾ ਵੈੜ ਦੇਖਦੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਕਰਮ ਵਾਲੀ?
ਇਹ ਲੈ ਜੂ ਹਫਤਾ ਜੀ।
ਹਫਤੇ ਕੁ ਦੀ ਕੱਚੀ।
ਹਾਂਜੀ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਹੈਗਾ ਜੀ ਇਹਦਾ 18 ਕੁ ਲੀਟਰ ਦਾ ਜੀ।
ਠੀਕ ਆ।
ਹਾਂਜੀ।
ਫੇਸ ਬਿਊਟੀ ਦੇਖੋ, ਕਮਾਲ ਦੀ ਆ, ਟੋਆ ਟੋਆ ਬਹੁਤ ਚੰਗਾ, ਮੂੰਹੋਂ ਚਾਰ ਦੰਦ, ਕੱਦ ਵੱਡ ਚੰਗਾ, ਰੰਗ ਰੂਪ ਬਹੁਤ ਚੰਗਾ।
ਮੂੰਹ ਤੋਂ ਚਾਰ ਦੰਦ ਆ ਜੀ। ਹਾਂਜੀ।
ਬਾਕੀ ਥਣ ਦਿਖਾ ਦੇ, ਥਣ ਬਹੁਤ ਚੰਗਾ ਹਨਾ।
ਹਾਂ ਚੰਗਾ ਜੀ, ਠੰਡੀ ਆ ਬਹੁਤ, ਐ ਨਹੀਂ ਕਿ ਛੱਡ ਮਾਰੂਗੀ।
ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ, ਠੰਡੀ ਠੁੰਡੀ ਪੂਰੀ ਹੈ, ਜਿਵੇਂ ਮਰਜ਼ੀ ਲੈ ਥੱਲੇ ਬੈਠਾ ਰਹੇ, ਕਰਮ ਵਾਲੀ ਕਹਿੰਦੀ ਕੁਛ ਨਹੀਂ।
ਠੰਡੀ ਸੀ ਨਾ। ਦੁੱਧ ਅੱਜ 20 ਕਿਲੋ ਪਾ ਦੂਗੀ।
ਢਿੱਲਾ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਹਣਾ ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ ਬਹੁਤ ਬਹੁਤ ਪਈਆਂ ਜੀ। ਹਾਂਜੀ। ਥਾਨ ਤੋਂ ਦੀ ਕੁਆਲਿਟੀ ਬਹੁਤ ਚੰਗੀ ਹੈ। ਹਾਂ।
ਖੋਲ ਦੇ ਬਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਫੇਸ ਕਮਾਲ ਆ, ਬੋਦੀ ਬਾਦੀ ਬਹੁਤ ਚੰਗੀ ਆ, ਚਮਕ ਚਮਕ ਚੰਗੀ ਆ, ਸੁਨੱਖੀ ਆ ਬਾਈ ਬੈੜ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਘਰ ਦੇ 70,000 ਦੀ ਦੇ ਦਾਂਗੇ ਜੀ।
ਮਾਨਤਾਨ ਹੋ ਜੂ?
ਕਰ ਦਾਂਗੇ ਜੀ।
ਮੋੜ ਲਿਆ ਬਾਈ, 70,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਫ਼ਤੇ ਨੂੰ ਪੂਰੇ ਨੇ ਬਣ ਕੇ ਸੂਣਾ ਹੀ, ਕਿਸੇ ਦਿਨ ਗੱਲ ਕਰਾਊਗੀ।
ਮੈਂ ਕਹਿੰਦਾ ਬਾਈ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ, ਹਫ਼ਤੇ ਨੂੰ ਤਾਂ ਇਹਨੇ ਬਾਈ ਕੋਸ ਦੀ ਕੋਸ ਬਣ ਜਾਣਾ।
ਹਾਂਜੀ ਹਾਂਜੀ।
ਤਿਆਰੀ ਬਹੁਤ ਚੰਗੀ ਆ ਵੈੜ ਦੀ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਦੇਖੋ, ਫੇਸ ਬੜਾ ਪਿਆਰਾ, ਟੋਆ ਟਾ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਬਹੁਤ ਚੰਗੀ ਆ।
ਬਾਕੀ ਜਿਹੜਾ ਫੇਸ ਆ ਵੇਖੋ, ਫੇਸ ਕਿੰਨਾ ਸੋਹਣਾ ਹੈ। ਹਾਂਜੀ। ਫੁੱਲ ਜਾਤ ਵਾਲੀ ਜੀ ਇਹਨੂੰ।
ਫੁੱਲ ਜਾਤ ਵਾਲੀ ਆ।
ਹਾਂਜੀ।
ਠੀਕ ਆ, ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਵਿੱਚੋਂ ਹੋ ਜਾਣਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜੇ ਸੂਏ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਬਾਈ?
ਇਹ ਲੈ ਜੂ ਜੀ ਹਫ਼ਤਾ 10 ਦਿਨ ਜੀ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ। ਇਹਦਾ ਹੈਗਾ ਜੀ 16 ਕੁ ਲੀਟਰ ਦਾ ਜੀ।
ਠੀਕ ਆ, ਆਰਡਰ ਬਹੁਤ ਚੰਗਾ ਹਨਾ, ਕੱਚੀ ਕੱਚੀ ਆ, ਦਿਨ ਲੈਂਦੀ ਆ ਕਰਮ ਵਾਲੀ।
ਹਾਂਜੀ ਹਾਂਜੀ, ਹਜੇ ਕੱਚੀ ਹੈ, ਕੱਚੀ ਕੱਚੀ ਹੈ।
ਢਿੱਲਾ ਦੇਖੋ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਠੰਡੀ ਠੰਡੀ ਪੂਰੀ ਆ।
ਠੰਡੀਆਂ ਠੰਡੀਆਂ ਬਹੁਤ ਆ ਕਰਮ ਵਾਲੀਆਂ। ਹਾਂਜੀ।
ਫੇਸ ਇਹਦਾ ਵੀ ਬੜਾ ਪਿਆਰਾ ਲੈ, ਅੱਖ ਚੈੱਕ ਕਰੋ ਬਈ, ਜਰਸੀ ਵਾਲੀ ਪਿਓਰ ਅੱਖ ਆ ਗਈ।
ਬਾਕੀ ਕੱਦ ਕਾਠ ਵਾਲੀਆਂ ਜਿਹੜੀਆਂ, ਛੋਟੀਆਂ ਨਹੀਂ।
ਹਾਂ, ਬੋਦੀ ਬਾਦੀ ਬਹੁਤ ਚੰਗੀ ਆ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਕਰਮ ਵਾਲੀ ਇਹ ਵੀ ਚੰਗੀ ਆ। ਚਮਕ ਦੇਖੋ ਬਾਈ ਬੈੜ ਤੇ, ਸਾਰੀਆਂ ਪਲੀਆਂ ਬਹੁਤ ਨੇ, ਚਮਕ ਚਮਕ ਫੁੱਲ, ਗਰਮੀ ਬਿਲਕੁਲ ਨਹੀਂ ਮੰਨਣੀ।
ਬਾਕੀ ਜਿਹੜੀ ਗੱਲ ਗਰਮੀ ਗੁਰਮੀ ਜਮਾ ਹੀ ਨਹੀਂ ਮਨਾਉਂਦੀਆਂ ਜੀ।
ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆ, ਤੋਰੇ ਤਾਰੇ ਦੀ ਵੀ ਸਾਫ ਆ। ਕੀ ਮੁੱਲ ਆ ਭਰਾ ਇਹਦਾ?
ਇਹ ਦੇ ਦਾਂਗੇ 43,000 ਰੁਪਏ ਜੀ।
ਮਾਨਤਾਨ ਹੋ ਜੂ?
ਹਾਂਜੀ ਕਰ ਦਾਂਗੇ।
43,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਬੈੜ, ਸੁਨੱਖੀ ਆ ਬਾਈ, ਰੰਗ ਰੂਪ ਵੀ ਚੰਗਾ ਗਾ। ਬਾਕੀ ਹਲੇ ਬਾਈ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ।
ਹਾਂਜੀ ਕੱਚੀ ਕੱਚੀ ਆ ਜੀ।
ਲੈ ਠੰਡੀ ਸੀਲ ਆ, ਢਿੱਲਾਂ ਬਹੁਤ ਆ, ਥਣ ਦੇਖੋ, ਮੁੱਠੀ ਵਾਲਾ ਥਣ ਤਿਆਰ ਕਰਦੀ ਆਉਂਦੀ ਆ, ਢਿੱਲਾਂ ਬਹੁਤ ਪਈਆਂ।
ਥਾਨ ਤੁਹਾਨੂੰ ਵੀ ਚੰਗਾ ਬਹੁਤ ਲੱਗਿਆ ਜਿਹੜੀ ਕੁਆਲਿਟੀ ਥਾਨ ਆ ਭਰਨਾ ਸਾਰਾ ਲੇਵਾ।
ਅੱਗੇ ਵੀਰੇ ਵੱਛੀ ਬਾਰੇ, ਕਿੰਨੀ ਕੁ ਉਮਰ ਹੈ ਵੀਰੇ?
ਇਹ ਹੋਊਗੀ 10-11 ਮਹੀਨਿਆਂ ਦੀ।
ਕਿਹੜੇ ਟੀਕੇ ਦੀ ਆ?
ਟੀਕਾ ਤਾਂ ਉਹਨਾਂ ਨੇ ਦੱਸਿਆ ਪਤਾ ਨਹੀਂ 5 ਸਟਾਰ ਕਿਹੜਾ ਵੱਜਦਾ ਜਰਸੀ ਦਾ, ਆਪਾਂ ਨੂੰ ਬਾਹਲਾ ਆਪਾਂ ਪੁੱਛ ਗਿੱਛ ਨਹੀਂ ਕਰਦੇ।
ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਦੁੱਧ ਹੈਗਾ ਜੀ 18-19 ਲੀਟਰ ਦਾ ਰਿਕਾਰਡ।
ਖੋਲ ਦੇ ਬਾਈ, ਤੋਰ ਕੇ ਦਿਖਾ। ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਚਮਕ ਬਹੁਤ ਸਮੀ ਭਲੀ ਆ ਬੱਚੀ।
ਹਾਂਜੀ, ਸਮੀ।
ਫੇਸ ਫੂਸ ਦੇਖੋ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ ਬੱਚੀ ਦਾ। ਝੋਲੀ ਝਾਲੀ ਨੇੜ ਤੋਂ ਚੈੱਕ ਕਰਵਾ ਦਿਆਂਗੇ। ਤੇ ਕੀ ਮੁੱਲ ਆ ਵੀਰੇ ਇਹਦਾ?
ਇਹ ਦੇ ਦਾਂਗੇ 23,000 ਰੁਪਏ ਦੀ।
ਮਾਨਤਾਨ ਹੋ ਜੂ?
ਹਾਂਜੀ, ਕਰ ਦਾਂਗੇ।
23,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ।
ਬਾਕੀ ਥਾਂ ਤੁਹਾਨੂੰ ਵਿਖਾ ਦਿਓ ਟਿਕਾ ਕੇ, ਥਾਂ ਤੁਹਾਨੂੰ ਬਹੁਤ ਚੰਗੇ ਲੱਗੇ।
ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਬਣਾ ਬੱਚੀ ਦੇ ਵਿੱਚ ਬਹੁਤ ਆ। ਬਾਕੀ ਝੋਲੀ ਜ਼ਰੂਰ ਚੈੱਕ ਕਰਵਾਵਾਂਗੇ, ਝੋਲੀ ਕਮਾਲ।
ਗੱਬਣਾ ਨੂੰ ਪੱਟੀ ਖੜੀ ਹੈ ਜੀ।
ਕੱਲਾ ਕੱਲਾ ਥਣ, ਚਾਰੇ ਥਣ ਦਾ ਨਿਕਲਣੇ ਪੂਰੇ ਗੈਪ ਤੇ। ਝੋਲੀ ਦੇਖੋ, ਕਿਆ ਬਾਤ ਆ ਝੋਲੀ ਬਈ, ਹਨਾ, ਗੱਬਣਾ ਵਰਗੀ ਝੋਲੀ।
ਹਾਂਜੀ ਹਾਂਜੀ।
ਨਗ ਭਰਾ ਕੋਲੇ ਤਿੰਨ ਸੀ, ਤਿੰਨ ਹੀ ਰਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। Thank you very much.